ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾ ਜੋ ਲਾਈਵ ਦੇਖ ਰਹੇ ਆ, ਜੋ ਅੱਜ ਦਾ ਮਸਲਾ ਹੈ, ਬਹੁਤ ਅਹਿਮ ਮਸਲਾ ਹੈ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਇੱਕ ਤਾਂ ਆਵਾਜ਼ ਦਾ ਦੱਸ ਦਿਓ ਵੀ ਆਵਾਜ਼ ਕਲੀਅਰ ਆ ਰਹੀ ਹੈ। ਜੇਕਰ ਆਵਾਜ਼ ਕਲੀਅਰ ਆ ਰਹੀ ਹੈ ਤਾਂ ਪਲੀਜ਼ ਬੇਨਤੀ ਹੈ ਵੀ ਮਾੜਾ ਜਿਹਾ ਮੈਸੇਜ ਕਰਕੇ ਦੱਸ ਦਿਓ ਵੀ ਆਵਾਜ਼ ਕਲੀਅਰ ਆ ਰਹੀ ਹੈ। ਤੇ ਦੂਸਰੀ ਬੇਨਤੀ ਹੈ ਕਿ ਜਿਵੇਂ ਮਸਲੇ ਦੀ ਅਹਿਮੀਅਤ ਹੈ, ਜਿਸ ਹਿਸਾਬ ਦੇ ਨਾਲ ਜਿਹੜੇ ਵੀਰ ਲਾਈਵ ਦੇਖਣਗੇ ਉਹਨਾਂ ਨੂੰ ਬੇਨਤੀ ਹੈ ਕਿ ਜਿੰਨਾ ਵੀ ਹੋ ਸਕਦਾ ਹੋਇਆ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਬਹੁਤ ਅਹਿਮ ਮਸਲਾ ਅੱਜ ਦਾ ਜਿਹੜਾ। ਇਸ ਮਸਲੇ ਤੇ ਮੈਂ ਲਗਭਗ ਪਿਛਲੇ 2-3 ਦਿਨਾਂ ਤੋਂ ਗੱਲ ਕਰਨੀ ਚਾਹੁੰਦਾ ਸੀ। ਕੁਝ ਕੁ ਸਰੀਰਕ ਕਮਜ਼ੋਰੀ ਕਾਰਨ, ਬਿਮਾਰ ਰਹਿਣ ਕਾਰਨ ਲਗਭਗ ਪਿਛਲੇ 10-15 ਦਿਨਾਂ ਤੋਂ ਬਹੁਤ ਘੱਟ ਬਾਹਰ ਅੰਦਰ ਜਾਣਾ ਹੋਇਆ। ਕੱਲ੍ਹ ਹੀ ਇੱਕ ਪੰਥਕ ਮਸਲਾ ਸੀ ਪਿੰਡ ਧੂੜ ਬਰਮਾ ਸਿੰਘ ਜੀ ਜਨਾਲ ਦਾ, ਉੱਥੇ ਗਏ ਸੀ ਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਇਹ ਜਿਹੜਾ ਹੁਣ ਮਸਲਾ ਹੈ ਇਹ 'ਤੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਸਮਾਂ ਲੰਘ ਰਿਹਾ ਹੈ। ਇਸ ਕਰਕੇ ਜਿਹੜਾ ਅੱਜ ਦਾ ਜਿਹੜਾ ਮਸਲਾ ਹੈ, ਮੈਂ ਦੁਬਾਰਾ ਫੇਰ ਜਿਹੜੇ ਮੇਰੇ ਭਰਾ ਲਾਈਵ ਜੁੜੇ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਮੈਸੇਜ ਕਰਕੇ ਦੱਸ ਦਿਓ ਕਿਰਪਾ ਕਰਕੇ ਵੀ ਆਵਾਜ਼ ਕਲੀਅਰ ਆ ਰਹੀ ਹੈ, ਤੇ ਸ਼ੇਅਰ ਜ਼ਰੂਰ ਕਰ ਦਿਓ। ਮਸਲਾ ਜਿਵੇਂ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ, ਜਦੋਂ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੋਸ਼ਾਕ ਦੀ ਜਿਹੜੀ ਨਕਲ ਝੂਠਾ ਸੌਦੇ ਵਾਲੇ ਨੇ ਕੀਤੀ ਸੀ, ਉਸ ਸਮੇਂ ਤੋਂ ਸਿੱਖ ਕੌਮ ਇਸ ਝੂਠੇ ਸੌਦੇ ਵਾਲੇ ਸਾਧ ਨੂੰ ਬਰਦਾਸ਼ਤ ਨਹੀਂ ਕਰਦੀ, ਕਿਉਂਕਿ ਇਹਨੇ ਸਾਡੇ ਗੁਰੂ ਸਾਹਿਬ ਦੀ ਨਕਲ ਕੀਤੀ ਸੀ। ਉਸ ਤੋਂ ਬਾਅਦ ਕਿੰਨੀਆਂ ਕੁਰਬਾਨੀਆਂ ਹੋਈਆਂ। ਝੂਠੇ ਸੌਦੇ ਵਾਲਾ ਸਾਧ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਇਨਵੋਲਵ ਹੈ। ਇਹਦੇ ਕਹਿਣ ਤੇ ਇਹਦੇ ਡੇਰੇ ਦੇ ਵਿੱਚ ਬਹਿ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਿਹੜੀ ਉਹ ਸਾਜ਼ਿਸ਼ ਰਚੀ ਗਈ ਸੀ, ਉਹ ਜਮਾਂ ਸਾਰਾ ਕੁਝ ਕਲੀਅਰ ਹੋ ਚੁੱਕਿਆ। ਤੇ ਜਿਹੜੀ ਅੱਜ ਗੱਲ ਕਰਨ ਲੱਗੇ ਆ, ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ ਕਿ ਝੂਠੇ ਸੌਦੇ ਵਾਲੇ ਦੀ ਆਪਾਂ ਸਤਸੰਗ ਨਹੀਂ ਲੱਗਣ ਦੇਣੀ ਤੇ ਪੰਜਾਬ 'ਚ ਇਹਦੇ ਡੇਰੇ ਆ ਜਿਹੜੇ ਉਹ ਬੰਦ ਕਰਾਉਣੇ ਆ। ਪਰ ਸਾਡੇ ਕੁਝ ਅਖੌਤੀਆਂ ਨੇ ਵੋਟਾਂ ਦੇ ਲਾਲਚ 'ਚ ਇਹ ਗੱਲ ਹੁਕਮਨਾਮਾ ਸਾਹਿਬ ਵਿਸਾਰ ਚੁੱਕੇ ਆ। ਮੈਂ ਪਰਸੋਂ ਕਿਸੇ ਕਾਰਜ ਵਾਸਤੇ ਮਾਨਸਾ ਜਾ ਰਿਹਾ ਸੀ। ਜ਼ਿਆਦਾਤਰ ਮਾਨਸਾ ਜਾਣ ਦਾ ਜਿਹੜਾ ਰਸਤਾ ਇੱਥੋਂ ਸਿੱਧਾ ਖਿਆਲੇ ਵਿੱਚ ਦੀ ਮਾਨਸਾ ਜਾਇਆ ਜਾਂਦਾ। ਮੈਂ ਲੰਮੇ ਸਮੇਂ ਤੋਂ ਭੀਖੀ ਤੋਂ ਮਾਨਸਾ ਵਾਲਾ ਰੋਡ ਕਦੇ ਗਿਆ ਨਹੀਂ ਸੀ, ਪਰ ਪਰਸੋਂ ਉਸ ਸਮੇਂ ਹੈਰਾਨਗੀ ਰਹਿ ਗਈ ਜਦੋਂ ਭੀਖੀ ਤੇ ਕੋਟੜਾ ਕਲਾਂ ਦੇ ਰਸਤੇ ਦੇ ਵਿੱਚ ਇਸ ਝੂਠੇ ਸੌਦੇ ਵਾਲੇ ਦਾ ਜਿਹੜਾ ਡੇਰਾ ਵੱਡੀ ਪੱਧਰ ਤੇ ਉਸਰ ਰਿਹਾ। ਮੈਂ ਹੈਰਾਨ ਸੀ ਕਿ ਸਾਡੇ ਹਜ਼ਾਰਾਂ ਸਿੱਖ ਉੱਥੋਂ ਦੀ ਡੇਲੀ ਲੰਘਦੇ ਆ, ਪਰ ਕਿਸੇ ਦੀ ਨਜ਼ਰ ਨਹੀਂ ਪਈ। ਜਦੋਂ ਪਤਾ ਲੱਗਿਆ ਵੀ ਇੱਥੇ ਲਗਭਗ 4-5 ਜਿਹੜੀਆਂ ਇਹ ਸਤਸੰਗਾਂ ਵੀ ਝੂਠੇ ਸੌਦੇ ਵਾਲੇ ਕਰ ਚੁੱਕੇ ਆ, ਤਾਂ ਮਨ ਬੜਾ ਪਰੇਸ਼ਾਨ ਹੋਇਆ। ਅੱਜ ਫੈਸਲਾ ਕੀਤਾ ਕਿ ਸਾਨੂੰ ਇਸ ਗੱਲ ਦੀ ਜਿਹੜੀ ਆਵਾਜ਼ ਹੈ ਚੱਕਣੀ ਚਾਹੀਦੀ ਹੈ, ਜੋ ਹੋਵੇਗਾ ਵੇਖਿਆ ਜਾਵੇਗਾ। ਇੱਕ ਅੱਜ ਪ੍ਰੈਸ ਨੋਟ ਜਾਰੀ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਪਹੁੰਚ ਵੀ ਕੀਤੀ ਵੀ ਅਸੀਂ ਤਾਂ ਜੀ ਇੱਥੇ ਮੈਡੀਕਲ ਸੈਂਟਰ ਬਣਾਉਣਾ ਜੀ, ਦਵਾਈਆਂ ਵਾਸਤੇ ਜੀ। ਪਰ ਭਰਾਵੋ, ਸਰਕਾਰਾਂ ਹੈਗੀਆਂ, ਹੋਰ ਕਈ ਪੰਥਕ ਜਥੇਬੰਦੀਆਂ, ਕਈ ਸਮਾਜ ਸੇਵੀ ਜਥੇਬੰਦੀਆਂ ਨਸ਼ਿਆਂ ਦੇ ਖਾਤਮੇ ਲਈ ਕੰਮ ਕਰ ਰਹੇ ਹੈ। ਸਾਨੂੰ, ਸਾਡੇ ਨੌਜਵਾਨਾਂ ਨੂੰ, ਸਾਡੇ ਪੰਜਾਬ ਦੇ ਸਿੱਖਾਂ ਨੂੰ, ਸਾਡੇ ਪੰਜਾਬੀ ਭਾਈਚਾਰੇ ਨੂੰ ਤੁਹਾਡੇ ਕੋਈ ਸੈਂਟਰ ਦੀ, ਨਸ਼ਾ ਛੁਡਾਊ ਸੈਂਟਰ ਦੀ ਸਾਨੂੰ ਲੋੜ ਨਹੀਂ, ਕਿਉਂਕਿ ਤੁਹਾਡੇ ਜਿਹੜਾ ਅਖੌਤੀ ਗੁਰੂ ਹੈ, ਤੁਹਾਡੇ ਜਿਹੜੇ ਪੈਰੋਕਾਰ ਹੈ, ਉਹਨਾਂ ਦੇ ਹੱਥ ਸਿੱਖਾਂ ਦੇ ਖੂਨ ਨਾਲ ਰੰਗੇ ਹੋਏ ਆ। ਅਸੀਂ ਨਹੀਂ ਚਾਹੁੰਦੇ ਕਿ ਟਕਰਾਅ ਵਧੇ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਮਾਨਸਾ ਦੇ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਡੇਰਾ ਦੀ ਉਸਾਰੀ ਚੱਲ ਰਹੀ ਹੈ, ਇਹਨੂੰ ਤੁਰੰਤ ਰੋਕ ਲਾਈ ਜਾਵੇ। ਜੇਕਰ 20 ਤਰੀਕ ਤੱਕ ਇਹ ਡੇਰੇ ਦੀ ਰੋਕ ਨਾ ਲੱਗੀ, ਡੇਰਾ ਬਣਨੋਂ ਬੰਦ ਨਾ ਹੋਇਆ, ਤਾਂ 20 ਤਰੀਕ ਨੂੰ ਸਵੇਰੇ 10 ਵਜੇ ਗੁਰਦੁਆਰਾ ਸਿੰਘ ਸਭਾ ਮਾਨਸਾ, ਜੋ ਮਾਨਸਾ ਦਾ ਜ਼ਿਲ੍ਹੇ ਦਾ ਪੂਰਾ ਕੇਂਦਰ ਹੈ, ਉੱਥੇ ਪੰਥਕ ਜਥੇਬੰਦੀਆਂ ਦੀ ਅਸੀਂ ਮੀਟਿੰਗ ਕਰਾਂਗੇ ਤੇ ਉੱਥੇ ਫੈਸਲਾ ਕਰਾਂਗੇ ਕਿ ਉੱਥੋਂ ਅਸੀਂ ਆ ਕੇ ਡੇਰਾ ਆਪ ਬੰਦ ਕਰਾਈਏ। ਫੇਰ ਪ੍ਰਸ਼ਾਸਨ ਕਹਿੰਦਾ ਵੀ ਇਹ ਗਰਮ ਤਕਰੀਰਾਂ ਕਰਦੇ ਆ, ਇਹ ਭੜਕਾਊ ਗੱਲਾਂ ਕਰਦੇ ਆ। ਪ੍ਰਸ਼ਾਸਨ ਨੂੰ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਜਿਹੜਾ ਡੇਰਾ ਉਹ 20 ਤਰੀਕ ਤੋਂ ਪਹਿਲਾਂ ਪਹਿਲਾਂ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਾਰੀ ਹੋਇਆ ਕਿ ਇਹ ਡੇਰੇ ਦੇ ਪੰਜਾਬ ਦੇ ਵਿੱਚ ਬੰਦ ਹੋਣੇ ਆ, ਨਵਾਂ ਡੇਰਾ ਅਸੀਂ ਨਹੀਂ ਬਣਨ ਦੇਵਾਂਗੇ। ਇਸ ਵਾਸਤੇ ਸਾਨੂੰ ਜੋ ਵੀ ਕੁਰਬਾਨੀ ਕਰਨੀ ਪਈ, ਪਹਿਲਾਂ ਬਥੇਰੇ ਪਰਚੇ ਆ, ਹੋਰ ਸਹੀ, ਪਰ ਅਸੀਂ ਇਸ ਡੇਰੇ ਨੂੰ ਇੱਥੇ ਬਣਨ ਨਹੀਂ ਦੇਵਾਂਗੇ। ਤੇ ਮੈਂ ਪੰਥਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਗਿਲੇ ਸ਼ਿਕਵੇ, ਹੋ ਸਕਦਾ ਮੇਰੇ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਹੋਵੇ, ਮਸਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ, ਕਰਾਉਣ ਵਾਲਿਆਂ ਵਿਰੁੱਧ ਹੈ। ਆਪਾਂ 20 ਤਰੀਕ ਨੂੰ ਸਵੇਰੇ 10 ਵਜੇ ਗੁਰਦੁਆਰਾ ਸਿੰਘ ਸਭਾ ਇਕੱਠੇ ਹੋਈਏ। ਮੈਂ ਕੋਸ਼ਿਸ਼ ਕਰਾਂਗਾ ਪੰਜਾਬ ਦੀਆਂ ਸਰਮੌਰ ਜਥੇਬੰਦੀਆਂ, ਗ੍ਰੰਥੀ, ਰਾਗੀ, ਢਾਡੀ, ਪ੍ਰਚਾਰਕ, ਸਿੰਘ ਸਭਾਵਾਂ, ਪੰਥਕ ਜਥੇਬੰਦੀਆਂ ਸਾਰਿਆਂ ਨੂੰ ਨਿੱਜੀ ਤੌਰ ਤੇ ਵੀ ਸੁਨੇਹੇ ਲਾਏ ਜਾਣ। ਪਰ ਜੋ ਭਰਾ ਮੇਰਾ, ਜੋ ਸਿੰਘ ਸਾਹਿਬ, ਜੋ ਪੰਥ ਦੀ ਮਹਾਨ ਸ਼ਖਸੀਅਤ ਇਹ ਵੀਡੀਓ ਸੁਣਦੇ ਆ, ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰੇ ਤੇ ਬਹੁਤ ਪ੍ਰੈਸ਼ਰ ਹੈ। ਇਸ ਤੋਂ ਪਹਿਲਾਂ ਮੈਨੂੰ ਦੋ ਤਿੰਨ ਵਾਰ ਸਾਡੇ ਮੇਰੇ ਖਾਸ ਬੰਦਿਆਂ ਦੇ ਫੋਨ ਆਏ ਆ ਕਿ ਤੁਸੀਂ ਕੀ ਲੈਣਾ ਜੀ ਜਦੋਂ ਕੋਈ ਹੋਰ ਨਹੀਂ ਬੋਲਦਾ। ਪਰ ਭਰਾਵੋ, ਮੇਰੀ ਜ਼ਮੀਰ ਨਹੀਂ ਮੰਨੀ ਕਿ ਮੈਂ ਚੁੱਪ ਕਰ ਜਾਵਾਂ। ਹੋ ਸਕਦਾ ਕਿਸੇ ਨੂੰ ਵੋਟਾਂ ਦਾ ਲਾਲਚ ਹੋਵੇ ਵੀ ਜੇ ਮੈਂ ਬੋਲ ਪਿਆ ਮੇਰੀਆਂ ਵੋਟਾਂ ਘੱਟ ਪੈਣਗੀਆਂ। ਮੈਨੂੰ ਨਾ ਕੋਈ ਵੋਟਾਂ ਦਾ ਲਾਲਚ ਹੈ, ਨਾ ਪਰਮਾਤਮਾ ਅਕਾਲ ਪੁਰਖ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਦੀ ਕੋਈ ਚੀਜ਼ ਹੈ। ਮੈਂ ਜਮਾਂ ਕਲੀਅਰ ਕੱਟ ਆਂ, ਪਰਿਵਾਰ ਨਾਲ ਬੈਠ ਕੇ ਰਾਏ ਕੀਤੀ ਹੈ ਵੀ ਜੋ ਕੁਰਬਾਨੀ ਕਰਨੀ ਪਈ, ਜੋ ਭੀੜ ਮਸਲਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਹਰ ਹਾਲਤ ਦੇ ਵਿੱਚ ਅਸੀਂ ਇਸ ਮਸਲੇ ਨੂੰ ਜਿਹੜਾ ਡੇਰਾ ਹੈ ਨਹੀਂ ਬਣਨ ਦੇਵਾਂਗੇ। ਦੁਬਾਰਾ ਫਿਰ ਮੈਂ ਬੇਨਤੀ ਕਰਦਾ ਪੰਥਕ ਜਥੇਬੰਦੀਆਂ ਨੂੰ ਤੇ ਪ੍ਰਸ਼ਾਸਨ ਨੂੰ, 20 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਡੇਰੇ ਤੇ ਜਿਹੜੀ ਰੋਕ ਲਾਈ ਜਾਵੇ, ਡੇਰਾ ਬੰਦ ਕਰਾਇਆ ਜਾਵੇ। ਨਹੀਂ 20 ਤਰੀਕ ਨੂੰ 10 ਵਜੇ ਗੁਰਦੁਆਰਾ ਸਿੰਘ ਸਭਾ ਮਾਨਸਾ ਪੰਥਕ ਜਥੇਬੰਦੀਆਂ ਦੀ ਮੀਟਿੰਗ ਸੱਦ ਕੇ ਉੱਥੇ ਫੈਸਲਾ ਕੀਤਾ ਜਾਊਗਾ, ਡੇਰਾ ਬੰਦ ਕਰਾਇਆ ਜਾਊਗਾ। ਬੇਨਤੀ ਹੈ ਦੁਬਾਰਾ ਫੇਰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।